ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਦੱਸਾਂਗੇ ਜੀ ਜਿਹੜਾ ਅੱਜ ਕੱਲ੍ਹ ਗੋਡਿਆਂ ਦੇ ਵਿੱਚ ਦਰਦ ਦੀ ਸਮੱਸਿਆ ਰਹਿੰਦੀ ਹੈ ਤੇ ਬਜ਼ੁਰਗਾਂ ਦੇ ਵਿੱਚ ਵੀ ਆਮ ਦੇਖਣ ਨੂੰ ਤਾਂ ਹੁੰਦੀ ਹੀ ਹੈ ਤੇ ਆਪਣੇ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਵੀ ਹੁੰਦੀ ਹੈ। ਇਸ ਦਾ ਕਾਰਨ ਹੋ ਸਕਦਾ ਹੈ ਜਿਵੇਂ ਸਾਡੇ ਸਰੀਰ ਵਿੱਚ ਪੌਸ਼ਟਿਕ ਤੱਤਾਂ ਦੀ ਕਮੀ ਤੇ ਇਸ ਦੇ ਨਾਲ ਜੋੜਾਂ ਦੇ ਦਰਦ ਦੀ ਸਮੱਸਿਆ ਹੋਣ ਲੱਗਦੀ ਹੈ, ਚਾਹੇ ਤਾਂ ਵੀ ਉਹ ਕਮਰ ਦੇ ਦਰਦ ਹੋਵੇ। ਤੇ ਇਸ ਦੇ ਨਾਲ ਇਹ ਨੁਸਖਾ ਆਪਾਂ ਅੱਜ ਘਰ ਬੈਠੇ ਤਿਆਰ ਕਰਦੇ ਹਾਂ ਤੇ ਇਹਨੂੰ ਕਿਵੇਂ ਠੀਕ ਕਰ ਸਕਦੇ ਹਾਂ। ਸਾਡੀ ਸਿਹਤ ਦੇ ਲਈ ਜਿਹੜਾ ਪਿਆਜ਼ ਹੁੰਦਾ ਜੀ, ਉਹ ਬਹੁਤ ਹੀ ਗੁਣਕਾਰੀ ਹੁੰਦਾ ਹੈ। ਇਸ ਦੇ ਇਲਾਵਾ ਸਾਡੀ ਇਹ ਸੁੰਦਰਤਾ ਦੇ ਲਈ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜਿਵੇਂ ਅੱਜ ਕੱਲ੍ਹ ਆਪਣੇ ਵਾਲ ਵੀ ਜ਼ਿਆਦਾ ਝੜ ਰਹੇ ਹੁੰਦੇ ਹਨ, ਟੁੱਟਣ ਲੱਗ ਜਾਂਦੇ ਹਨ, ਜਿਵੇਂ ਇਸ ਦਾ ਪੇਸਟ ਵੀ ਬਣਾ ਕੇ ਆਪਾਂ ਵਾਲਾਂ ਦੇ ਵਿੱਚ, ਜਿਵੇਂ ਰੂਸੀ ਹੁੰਦੀ ਆਪਣੇ ਅੱਜ ਕੱਲ੍ਹ ਸਿੱਕਰੀ ਹੋ ਜਾਂਦੀ ਆ, ਪੇਸਟ ਬਣਾ ਕੇ ਉਸਦਾ ਪਾਣੀ ਕੱਢ ਕੇ ਜਿਵੇਂ ਵਾਲਾਂ ਦੇ ਵਿੱਚ ਵੀ ਲਗਾ ਸਕਦੇ ਹਾਂ ਅਤੇ ਉਸ ਦੇ ਨਾਲ ਜਿਹੜੀ ਸਿੱਕਰੀ ਹੁੰਦੀ ਆ ਉਹ ਹਟ ਜਾਂਦੀ ਹੈ ਅਤੇ ਨਵੇਂ ਵਾਲ ਆਪਣੇ ਗਰੋਥ ਕਰਨ ਲੱਗ ਜਾਂਦੇ ਨੇ ਅਤੇ ਵਾਲਾਂ ਦੇ ਵਿੱਚ ਵੀ ਬੈਨੀਫਿਸ਼ਲ ਹੈ। ਇਸ ਤੋਂ ਇਲਾਵਾ ਪਿਆਜ਼ ਸਾਡੀ ਸਿਹਤ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਹ ਸਾਡੇ ਜੋੜਾਂ ਦੇ ਦਰਦ ਲਈ ਵੀ ਪਿਆਜ਼ ਦਾ ਰਸ ਵੀ ਬਹੁਤ ਫਾਇਦੇਮੰਦ ਹੈ। ਜੇਕਰ ਤੁਸੀਂ ਪਿਆਜ਼ ਦਾ ਰਸ ਲਗਾਉਂਦੇ ਹੋ ਜਾਂ ਫਿਰ ਤੁਸੀਂ ਇਸ ਦਾ ਪੇਸਟ ਵੀ ਬਣਾ ਸਕਦੇ ਹੋ। ਪਿਆਜ਼ ਨੂੰ ਜੀ ਆਪਾਂ ਪਹਿਲਾਂ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਕੇ ਜੀ ਫਿਰ ਆਪਾਂ ਇਸ ਨੂੰ ਕੱਦੂਕਸ ਵੀ ਕਰ ਸਕਦੇ ਹਾਂ, ਜਿਵੇਂ ਆਪਾਂ ਗ੍ਰਾਈਂਡਰ ਦੇ ਵਿੱਚ ਵੀ ਪੀਸ ਸਕਦੇ ਹਾਂ ਪਿਆਜ਼ ਨੂੰ। ਚੰਗੀ ਤਰ੍ਹਾਂ ਆਪਾਂ ਇਸ ਨੂੰ ਪੇਸਟ ਬਣਾਉਣ ਦੇ ਲਈ ਤਿਆਰ ਕਰ ਸਕਦੇ ਹਾਂ। ਆਪਾਂ ਇਸ ਤਰ੍ਹਾਂ ਦਾ ਕੱਦੂਕਸ ਲੈਣਾ ਗਾ ਜੀ, ਬਰੀਕ ਪਾਸੇ ਨਾਲ ਆਪਾਂ ਇਸ ਨਾਲ ਕੱਦੂਕਸ ਕਰਾਂਗੇ ਪਿਆਜ਼ ਨੂੰ। ਇਹ ਆਪਣੇ ਜੋੜਾਂ ਦੇ ਦਰਦ ਤੋਂ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਨਾਲ ਆਪਣੀ ਸਿਹਤ ਹੁੰਦੀ ਹੈ ਜਿਹੜੀ, ਉਹ ਵੀ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਆਪਣਾ ਖੂਨ ਸੰਘਣਾ ਹੋ ਗਿਆ, ਉਸ ਪਿਆਜ਼ ਖਾਣਾ ਜ਼ਰੂਰੀ ਹੁੰਦਾ ਗਾ। ਜਿਵੇਂ ਆਪਣਾ ਖੂਨ ਪਤਲਾ ਕਰਨ ਦੇ ਵਿੱਚ ਵੀ ਇਹ ਆਪਾਂ ਨੂੰ ਕਾਫੀ ਫਾਇਦੇਮੰਦ ਹੁੰਦਾ ਹੈ।
ਆਪਾਂ ਪਿਆਜ਼ ਦਾ ਪੇਸਟ ਵੀ ਬਣਾ ਸਕਦੇ ਹਾਂ ਜੀ। ਪਿਆਜ਼ ਦਾ ਤੇਲ ਹੁੰਦਾ ਹੈਗਾ, ਉਹ ਵੀ ਸਾਡੇ ਸਰੀਰ ਦੇ ਜੋੜਾਂ ਦੇ ਲਈ ਬਹੁਤ ਹੀ ਫਾਇਦੇਮੰਦ ਹੈ। ਜਿਵੇਂ ਆਪਣੇ ਜੁਆਇੰਟ ਪੇਨ ਤੋਂ ਤੁਰੰਤ ਹੀ ਰਾਹਤ ਮਿਲਦੀ ਹੈ। ਜਿਨ੍ਹਾਂ ਲੋਕਾਂ ਨੂੰ ਜੋੜਾਂ ਦੀ ਪਰੇਸ਼ਾਨੀ ਹੈ ਜਾਂ ਪੁਰਾਣੇ ਤੋਂ ਪੁਰਾਣਾ ਜਿਵੇਂ ਗਠੀਏ ਦੀ ਬਿਮਾਰੀ ਹੈ, ਉਹ ਬਿਲਕੁਲ ਠੀਕ ਹੋ ਜਾਂਦੀ ਹੈ। ਜੋੜਾਂ ਦੇ ਦਰਦ ਤੋਂ ਸਾਨੂੰ ਕੁਝ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ, ਜਿਵੇਂ ਕਿ ਫਰਿੱਜ ਦਾ ਠੰਡਾ ਪਾਣੀ ਬਿਲਕੁਲ ਵੀ ਨਹੀਂ ਪੀਣਾ ਚਾਹੀਦਾ, ਜਾਂ ਜਿਵੇਂ ਠੰਡ ਦੇ ਮੌਸਮ ਵਿੱਚ ਖੱਟੀਆਂ ਚੀਜ਼ਾਂ, ਠੰਡਾ ਪਾਣੀ, ਇਹਨਾਂ ਚੀਜ਼ਾਂ ਦਾ ਵੀ ਸੇਵਨ ਨਹੀਂ ਕਰਨਾ ਚਾਹੀਦਾ। ਜੇਕਰ ਆਪਾਂ ਇਲਾਜ ਦੇ ਨਾਲ ਨਾਲ ਪਰਹੇਜ਼ ਵੀ ਆਪਣਾ ਸਭ ਤੋਂ ਵੱਡਾ ਜ਼ਰੂਰੀ ਹੈ। ਜਿਵੇਂ ਆਪਾਂ ਨੂੰ ਕੈਲਸ਼ੀਅਮ ਦੀ ਵੀ ਕਮੀ ਹੋ ਸਕਦੀ ਹੈ, ਉਹਨਾਂ ਚੀਜ਼ਾਂ ਦਾ ਵੀ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਹੈ। ਜਿਵੇਂ ਕਿ ਹਲਦੀ ਦੇ ਵਿੱਚ ਐਂਟੀ ਬੈਕਟੀਰੀਅਲ ਹੁੰਦੀ ਹੈ। ਹਲਦੀ ਖਾਸ ਕਰਕੇ ਜੋੜਾਂ ਦੇ ਦਰਦ ਦੇ ਲਈ ਬਹੁਤ ਹੀ ਫਾਇਦੇਮੰਦ ਮੰਨੀ ਜਾਂਦੀ ਹੈ। ਜਿਵੇਂ ਕਿ ਗਠੀਏ ਦੇ ਦਰਦ ਤੋਂ ਵੀ ਫਾਇਦੇਮੰਦ ਹੁੰਦੀ ਹੈ, ਸੋਜ ਤੋਂ ਵੀ ਆਰਾਮ ਮਿਲਦਾ ਹੈ। ਜੇਕਰ ਆਪਾਂ ਹਲਦੀ ਵਾਲਾ ਦੁੱਧ ਪੀ ਲਵੇਂ ਤਾਂ ਉਹ ਬਹੁਤ ਹੀ ਗੁਣਕਾਰੀ ਹੁੰਦਾ ਹੈ। ਇਸ ਦੇ ਵਿੱਚ ਵੀ ਹੁਣ ਆਪਾਂ ਪਹਿਲਾਂ ਹਲਦੀ ਨੂੰ ਐਡ ਕਰਾਂਗੇ ਪਿਆਜ਼ ਦੇ ਵਿੱਚ। ਚੰਗੀ ਤਰ੍ਹਾਂ ਇਸ ਨੂੰ ਹਲਦੀ ਨੂੰ ਆਪਾਂ ਇਸ ਤਰ੍ਹਾਂ ਐਡ ਕਰ ਲਾਂਗੇ, ਮਿਕਸ ਕਰਕੇ ਇਸ ਨੂੰ ਆਪਾਂ ਇੱਕ ਪੀਣ ਦੇ ਵਿੱਚ ਪਾ ਲਾਂਗੇ। ਇਸ ਦੇ ਵਿੱਚ ਹੁਣ ਆਪਾਂ ਤੀਸਰੀ ਚੀਜ਼ ਐਡ ਕਰਾਂਗੇ, ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਵੀ ਆਪਾਂ ਨੂੰ ਜੋੜਾਂ ਦੇ ਦਰਦ ਤੋਂ ਬਹੁਤ ਹੀ ਜ਼ਿਆਦਾ ਆਰਾਮ ਦਿਵਾਉਂਦਾ ਗਾ। ਇਹ ਵੀ ਬਹੁਤ ਹੀ ਗੁਣਕਾਰੀ ਹੁੰਦਾ ਗਾ ਸਰ੍ਹੋਂ ਦਾ ਤੇਲ। ਜੇਕਰ ਸਰ੍ਹੋਂ ਦਾ ਤੇਲ ਆਪਾਂ ਨਹੀਂ ਵੀ ਵਰਤਦੇ ਤਾਂ ਆਪਣੇ ਕੋਲ ਕੋਈ ਵੀ ਤੇਲ ਹੋਵੇ, ਜਿਵੇਂ ਕਿ ਤਿਲਾਂ ਦਾ ਤੇਲ, ਇਸ ਨੂੰ ਵੀ ਆਪਾਂ ਇਸ ਵਿੱਚ ਪਾ ਸਕਦੇ ਹਾਂ ਅਤੇ ਹੱਡੀਆਂ ਵੀ ਆਪਣੀਆਂ ਮਜ਼ਬੂਤ ਹੋ ਸਕਦੀਆਂ ਨੇ। ਤਿਲਾਂ ਦੇ ਤੇਲ ਨਾਲ ਵੀ, ਸਰ੍ਹੋਂ ਦੇ ਤੇਲ ਨਾਲ ਵੀ ਆਪਣੇ ਮਾਸਪੇਸ਼ੀਆਂ ਹੁੰਦੀਆਂ ਨੇ, ਉਹ ਵੀ ਇਸ ਦੇ ਨਾਲ ਮਜ਼ਬੂਤ ਹੋ ਜਾਂਦੀਆਂ ਨੇ। ਜਿਵੇਂ ਸੋਜ ਨੂੰ ਵੀ ਘੱਟ ਕਰਦਾ ਸਰ੍ਹੋਂ ਦਾ ਤੇਲ। ਇਸ ਦੇ ਨਾਲ ਸਰ੍ਹੋਂ ਦਾ ਤੇਲ ਆਪਾਂ ਇਹਦੇ ਵਿੱਚ ਪਾਵਾਂਗੇ। ਫਿਰ ਜੇਕਰ ਤੁਹਾਡੇ ਕੋਲ ਸਰ੍ਹੋਂ ਦਾ ਤੇਲ ਨਹੀਂ ਹੈ ਤਾਂ ਤਿਲਾਂ ਦਾ ਵੀ ਸੇਵਨ ਕਰ ਸਕਦੇ ਹੋ। ਜੇਕਰ ਤੁਸੀਂ ਤਿਲ ਵੈਸੇ ਵੀ ਆਪਾਂ ਖਾ ਸਕਦੇ ਹਾਂ ਤਾਂ ਤਿਲਾਂ ਨੂੰ ਵੀ ਤੁਸੀਂ ਸੁੱਕਾ ਖਾ ਸਕਦੇ ਹੋ। ਜਿਵੇਂ ਕਿ ਤਿਲਾਂ ਦੇ ਵਿੱਚ ਕੈਲਸ਼ੀਅਮ ਬਹੁਤ ਹੀ ਭਰਪੂਰ ਮਾਤਰਾ ਵਿੱਚ ਹੁੰਦਾ ਹੈ। ਇਹ ਵੀ ਸਾਡੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਜੇਕਰ ਆਪਾਂ ਤਿਲਾਂ ਦਾ ਤੇਲ ਜੋੜਾਂ ਦੇ ਦਰਦ ਤੋਂ ਵੀ ਵਰਤਾਂਗੇ, ਉਹ ਵੀ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਵਿੱਚ ਹਲਦੀ ਨੂੰ ਮਿਕਸ ਕਰ ਲਾਂਗੇ ਅਤੇ ਪਿਆਜ਼ ਨੂੰ ਮਿਕਸ ਕਰਕੇ ਆਪਾਂ ਹੁਣ ਇਸ ਨੂੰ ਗਰਮ ਕਰਾਂਗੇ। ਚੰਗੀ ਤਰ੍ਹਾਂ ਗੈਸ ਦੇ ਉੱਪਰ ਆਪਾਂ ਗਰਮ ਕਰਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ ਗਾ।
ਲੋ ਜੀ, ਆਪਾਂ ਸਰ੍ਹੋਂ ਦਾ ਤੇਲ ਤੇ ਹਲਦੀ ਤੇ ਪਿਆਜ਼, ਇਹਨਾਂ ਤਿੰਨਾਂ ਚੀਜ਼ਾਂ ਨੂੰ ਹੁਣ ਆਪਾਂ ਮਿਕਸ ਕਰ ਲਿਆ ਤੇ ਇਸ ਨੂੰ ਹੁਣ ਆਪਾਂ ਲੋ ਫਲੇਮ ਤੇ ਹੀ ਪਕਾਵਾਂਗੇ। ਇਹਨੂੰ ਚੰਗੀ ਤਰ੍ਹਾਂ ਹੀ ਪਕਾਉਣਾ ਗਾ। ਪਕਾਉਣ ਤੋਂ ਬਾਅਦ ਇਸ ਨੂੰ ਆਪਾਂ ਗੁਣਗੁਣਾ ਜਾਂ ਜਿਵੇਂ ਆਪਣੀ ਸਰੀਰ ਝੱਲ ਸਕੇ ਉਵੇਂ ਜੇਕਰ ਆਪਾਂ ਇਸ ਨੂੰ ਲਗਾ ਲੈਣਾ ਗਾ, ਜਿੱਥੇ ਵੀ ਆਪਣੇ ਜੋੜ ਦਰਦ ਦਾ ਹੁੰਦਾ ਗਾ, ਜਿਵੇਂ ਕਈ ਵਾਰ ਗੋਡਿਆਂ 'ਤੇ ਹੁੰਦਾ, ਕਮਰ ਦਰਦ ਵੀ ਹੁੰਦਾ, ਕੂਹਣੀਆਂ 'ਤੇ ਵੀ ਹੋਣ ਲੱਗ ਜਾਂਦਾ, ਜਿਵੇਂ ਗਰਦਨ 'ਤੇ ਆਪਾਂ ਇਸ ਨੂੰ ਲੇਪ ਲਗਾ ਲਵਾਂਗੇ। ਇਸ ਨੂੰ ਆਪਾਂ ਛਾਨਣਾ ਨਹੀਂ ਹੈਗਾ, ਕਿਉਂਕਿ ਆਪਾਂ ਇਹਦਾ ਇੱਕ ਪੇਸਟ ਤਿਆਰ ਕਰਨਾ ਗਾ, ਤਾਂ ਕਿ ਜਿਹੜੀ ਹਲਦੀ ਆ ਅਤੇ ਪਿਆਜ਼ ਆ ਉਹ ਆਪਣਾ ਜਿਹੜਾ ਸਰੀਰ ਜਿਵੇਂ ਆਪਣਾ ਦੁਖ ਰਿਹਾ ਗਾ, ਜੋੜ ਦਰਦ ਹੋ ਰਿਹਾ ਗਾ, ਉਸ ਦਰਦ ਨੂੰ ਇਹ ਜਕੜ ਸਕੇ। ਇਸ ਤਰ੍ਹਾਂ ਆਪਾਂ ਇਹਨੂੰ ਭੁੰਨਦੇ ਰਹਾਂਗੇ। ਹਲਦੀ ਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲੈਣਾ ਗਾ, ਹਲਦੀ ਅਤੇ ਪਿਆਜ਼ ਦੇ ਰਸ ਨੂੰ। ਜੇਕਰ ਤੁਸੀਂ ਪਿਆਜ਼ ਦਾ ਰਸ ਵੀ ਕੱਢਣਾ ਹੋਵੇ, ਉਹ ਵੀ ਤੁਸੀਂ ਕੱਢ ਕੇ ਲਾ ਸਕਦੇ ਹੋ ਦਰਦ ਤੋਂ। ਜਿਵੇਂ ਆਪਾਂ ਕਹਿ ਦਿੰਦੇ ਵੀ ਆਪਣੇ ਕੱਪੜੇ ਖਰਾਬ ਹੋ ਜਾਣਗੇ, ਕਿਉਂਕਿ ਆਪਾਂ ਉੱਪਰ ਦੀ ਕੱਪੜਾ ਬੰਨ੍ਹ ਲੈਣਾ ਪੁਰਾਣਾ, ਜੋ ਆਪਣਾ ਫਾਲਤੂ ਕੱਪੜਾ ਪਿਆ ਹੁੰਦਾ ਘਰੇ, ਉਹ ਉੱਪਰ ਦੀ ਬੰਨ੍ਹ ਲੈਣਾ ਹਲਦੀ ਦੇ, ਤਾਂ ਕਿ ਆਪਣੇ ਜਿਹੜੇ ਕੱਪੜੇ ਪਹਿਨੇ ਹੋਣ ਵੀ ਉਹ ਖਰਾਬ ਨਾ ਹੋਣ। ਇਸ ਨੂੰ ਚੰਗੀ ਤਰ੍ਹਾਂ ਆਪਾਂ ਪਕਾ ਲੈਣਾ, ਕਿਉਂਕਿ ਅੱਜ ਕੱਲ੍ਹ ਇਹ ਆਮ ਦਰਦ ਹੋ ਰਿਹਾ ਹੈਗਾ। ਹੁਣ ਬਜ਼ੁਰਗਾਂ ਦੇ ਵਿੱਚ ਤਾਂ ਪਹਿਲਾਂ ਹੈ ਸੀ, ਉਮਰ ਦੇ ਨਾਲ ਹਿਸਾਬ ਦੇ ਨਾਲ ਹੀ ਦਰਦ ਹੁੰਦਾ ਸੀ। ਹੁਣ ਨੌਜਵਾਨਾਂ ਦੇ ਵੀ ਦਰਦ ਇਹ ਆਮ ਹੀ ਹੋ ਗਿਆ, ਕਿਉਂਕਿ ਅੱਜ ਕੱਲ੍ਹ ਖਾਣ ਪਾਣ ਜਿਹੜਾ ਆਪਣਾ ਉਹ ਨਹੀਂ ਸਹੀ ਹੈਗਾ। ਅਤੇ ਜਿਵੇਂ ਆਪਾਂ ਅੱਜ ਕੱਲ੍ਹ ਤਲਿਆ ਜ਼ਿਆਦਾ ਖਾਂਦੇ ਹਾਂ, ਬਾਹਰਲੀਆਂ ਚੀਜ਼ਾਂ ਜ਼ਿਆਦਾ ਖਾਂਦੇ ਹਾਂ ਅਤੇ ਆਪਾਂ ਘਰ ਵਿੱਚ ਬਣਾ ਕੇ ਘੱਟ ਹੀ ਖੁਸ਼ ਰਹਿੰਦੇ ਹਾਂ, ਤਾਂ ਤਾਂ ਕਰਕੇ ਵੀ ਇਹ ਦਰਦ ਆ ਜੋ ਆਪਾਂ ਨੂੰ ਸਹਿਣਾ ਪੈਂਦਾ ਗਾ। ਜਿਵੇਂ ਆਪਾਂ ਦੇਰ ਰਾਤ ਜਾਗਦੇ ਰਹਿਣਾ, ਸਵੇਰੇ ਜਲਦੀ ਨਹੀਂ ਉੱਠਣਾ, ਐਕਸਰਸਾਈਜ਼ ਨਹੀਂ ਕਰਨੀ, ਇਸ ਦਾ ਕਾਰਨ ਇਹ ਹੋ ਸਕਦਾ ਦਰਦਾਂ ਦਾ ਕਾਰਨ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਹਲਦੀ ਤੇ ਆਪਣਾ ਪਿਆਜ਼ ਤੇ ਤੇਲ ਸਰ੍ਹੋਂ ਦਾ ਜੋ ਪਾਇਆ ਵਿੱਚ ਸੀਗਾ ਇਹਦੇ ਵਿੱਚ, ਇਹ ਬਣ ਕੇ ਤੇ ਹੋਣ ਲੱਗ ਗਿਆ ਤਿਆਰ ਪੇਸਟ। ਅੱਜ ਕੱਲ੍ਹ ਮੋਟਾਪਾ ਹੀ ਸਾਰੀਆਂ ਚੀਜ਼ਾਂ ਦਾ ਕਾਰਨ ਹੈਗਾ, ਜਿਹੜਾ ਆਪਣੇ 'ਤੇ ਮੋਟਾਪਾ ਆਉਂਦਾ। ਇਸ ਕਰਕੇ ਆਪਾਂ ਜੇ ਸਰੀਰ ਨੂੰ ਫਿੱਟ ਰੱਖਾਂਗੇ ਤਾਂ ਆਪਾਂ ਨੂੰ ਕੋਈ ਵੀ ਬਿਮਾਰੀ ਛੇਤੀ ਛੇਤੀ ਨਹੀਂ ਲੱਗੂਗੀ।
ਇਸੇ ਤਰ੍ਹਾਂ ਹੀ ਆਪਾਂ ਹਲਦੀ ਨੂੰ ਭੁੰਨਦੇ ਰਹਾਂਗੇ ਪਿਆਜ਼ ਨੂੰ। ਜਿਨ੍ਹਾਂ ਨੂੰ ਜਿਵੇਂ ਗਠੀਏ ਦੀ ਜ਼ਿਆਦਾ ਤਕਲੀਫ ਆ, ਉਹਨਾਂ ਨੂੰ ਜਿਵੇਂ ਅੱਜ ਕੱਲ੍ਹ ਆਪਾਂ ਮੇਥੀ ਦਾਣਾ ਭਿਉਂ ਦਿੰਦੇ ਹਾਂ, ਪਾਣੀ ਸਵੇਰੇ ਉੱਠ ਕੇ ਜ਼ਰੂਰ ਪੀਣਾ ਚਾਹੀਦਾ ਗਾ, ਕਿਉਂਕਿ ਗਠੀਆ ਵੀ ਅੱਜ ਕੱਲ੍ਹ ਆਮ ਹੋ ਰਿਹਾ ਲੋਕਾਂ ਦੇ ਵਿੱਚ। ਅਤੇ ਆਪਣੇ ਖਾਣ ਪੀਣ ਦਾ ਜ਼ਰੂਰ ਧਿਆਨ ਰੱਖਿਆ ਕਰੋ, ਖੱਟੀਆਂ ਚੀਜ਼ਾਂ ਤੋਂ ਪਰਹੇਜ਼ ਰੱਖਿਆ ਕਰੋ, ਜ਼ਿਆਦਾ ਠੰਡਾ ਚੀਜ਼ਾਂ, ਠੰਡ ਦੇ ਮੌਸਮ ਵਿੱਚ ਠੰਡੀਆਂ ਚੀਜ਼ਾਂ ਦਾ ਸੇਵਨ ਨਾ ਕਰੋ। ਲੋ ਜੀ, ਆਪਣਾ ਜਿਹੜਾ ਪੇਸਟ ਸੀ ਉਹ ਬਣ ਕੇ ਹੋ ਗਿਆ ਤਿਆਰ। ਹੁਣ ਇਸ ਨੂੰ ਜਿਵੇਂ ਹਲਕਾ ਗੁਨਗੁਨਾ ਕਰਕੇ ਲਗਾ ਸਕਦੇ ਹੋ ਤਾਂ ਉਹ ਵੀ ਲਾ ਸਕਦੇ ਹੋ। ਜਿੰਨਾ ਕੁ ਆਪਣਾ ਸਰੀਰ ਸਹਿਣ ਕਰੇ, ਆਪਾਂ ਉਸੇ ਤਰ੍ਹਾਂ ਦੀ ਹੀ ਪੇਸਟ ਨੂੰ ਲਾ ਸਕਦੇ ਹਾਂ। ਇਹਨੂੰ ਬਣਾ ਕੇ ਆਪਾਂ ਰੱਖ ਲਿੱਤਾ, ਤਾਂ ਜਦੋਂ ਵੀ ਜ਼ਰੂਰਤ ਪਵੇ, ਪਰ ਗਰਮ ਕਰਕੇ ਹੀ ਲਗਾਉਣਾ ਹੈ। ਅਤੇ ਇਹ ਨਹੀਂ ਹੈ ਵੀ ਆਪਾਂ ਜੇ ਆਪਾਂ ਨੂੰ ਕੱਲ੍ਹ ਨੂੰ ਜ਼ਰੂਰਤ ਆ ਅਤੇ ਕੱਲ੍ਹ ਨੂੰ ਵੀ ਆਪਾਂ ਇਸੇ ਤਰ੍ਹਾਂ ਠੰਡਾ ਲਗਾ ਲਵਾਂਗੇ। ਠੰਡਾ ਨਹੀਂ ਕਰਨਾ, ਇਹਨੂੰ ਥੋੜ੍ਹਾ ਜਿਹਾ ਗਰਮ ਕਰਕੇ, ਗੁਨਗੁਨਾ ਜਿਹਾ ਕਰਕੇ ਹੀ ਆਪਣੇ ਜੋੜਾਂ ਦੇ ਉੱਪਰ ਲਗਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਜੀ।